ਕੀ ਨਾਂ ਹੈ?
ਮੈਂ ਨਾ ਜੀ ਰੋਹਿਤ ਕੁਮਾਰ ਜੀ।
ਰੋਹਿਤ ਕੁਮਾਰ।
ਹਾਂਜੀ।
ਕਿੰਨੇ ਦਾ ਇਨਾਮ ਨਿਕਲਿਆ, ਕਿਵੇਂ ਨਿਕਲਿਆ?
ਮੈਂ ਜੀ ਮੇਰੀ ਸਿਸਟਰ ਕੋਲ ਆਇਆ ਸੀ ਉਰੇ ਜੀ, ਤੇ ਇਹਨਾਂ ਦੀ ਮੈਂ ਐਡ ਦੇਖਦਾ ਹੁੰਦਾ, ਮੈਂ ਕਿਹਾ ਚਲੋ ਲਾਟਰੀ ਪਾ ਲੈਂਦੇ ਹਾਂ ਜੀ।
ਹੂੰ
ਠੀਕ ਹੈ ਜੀ, ਮੈਂ 500 ਦੀ ਲਾਟਰੀ ਪਾ ਗਿਆ ਜੀ।
ਹੂੰ
ਤੇ ਇਹਨਾਂ ਨੇ ਮੈਨੂੰ ਜੀ ਸੁਬਾਹ ਸ਼ਾਮ ਨੂੰ 4 ਕੁ ਵਜੇ ਫੋਨ ਕੀਤਾ ਜੀ ਮੈਨੂੰ।
ਹੂੰ
ਮੈਨੂੰ ਕਹਿੰਦਾ ਤੁਹਾਡਾ ਨਾਮ ਆਇਆ ਜੀ, ਕਹਿੰਦਾ 50,000 ਦਾ।
ਹਾਂ।
ਤੇ ਮੈਂ ਕਿਹਾ ਜੀ ਮੈਂ ਸ਼ਾਮ ਨੂੰ ਆ ਜਾਊਂਗਾ ਜੀ ਜਾਂਦੇ ਵਕਤ। ਤੇ ਸ਼ਾਮ ਨੂੰ ਇਹਨਾਂ ਦਾ ਫੇਰ ਫੋਨ ਆ ਗਿਆ ਜੀ ਮੇਰੇ ਕੋਲ ਜੀ, ਤੇ ਕਹਿੰਦੇ 45,000 ਦਾ ਨਾਮ ਕਹਿੰਦੇ ਫੇਰ ਆਇਆ ਜੀ।
ਹੂੰ ਹੂੰ 95,000 ਆ ਗਿਆ।
ਠੀਕ ਹੈ ਜੀ। ਮੈਂ ਬਹੁਤ ਖੁਸ਼ ਹੋਇਆ ਜੀ, ਮੈਂ ਕਿਹਾ ਚਲੋ ਜੀ ਵਧੀਆ ਜੀ। ਮੈਂ ਕਿਹਾ ਚਲੋ ਪਹਿਲੀ ਵਾਰ ਲਾਟਰੀ ਪਾਈ ਸੀ। ਠੀਕ ਹੈ, ਪਹਿਲਾਂ ਕਦੇ ਮੈਂ ਲਾਟਰੀ ਨਹੀਂ ਪਾਈ ਜੀ।
ਅੱਛਾ। ਅੱਛਾ, ਪਹਿਲਾਂ ਨਹੀਂ ਪਾਈ ਕਦੇ ਵੀ?
ਨਾ ਜੀ, ਕਦੇ ਨਹੀਂ ਪਾਈ ਜੀ।
ਅੱਛਾ, ਫਿਰ ਇਹ ਪੈਸਿਆਂ ਦਾ ਕੀ ਕਰੋਗੇ ਹੁਣ?
ਇਹ ਹੀ ਘਰ ਦੇ ਕੰਮ ਚ ਲਾਵਾਂਗੇ ਸਾਰੇ ਜੀ, ਬਸ ਜੀ ਹੁਣ।
ਅੱਛਾ, ਕਿੱਥੋਂ ਕਿੱਥੋਂ ਆਏ ਜੀ ਤੁਸੀਂ?
ਮੈਂ ਬਹੁਤ ਖੁਸ਼ ਹੋਇਆ। ਮੈਂ ਡੱਬਵਾਲੀ ਤੋਂ ਜੀ।
ਅੱਛਾ, ਡੱਬਵਾਲੀ ਤੋਂ ਆਏ।
ਹਾਂਜੀ।
ਤੇ ਪਹਿਲੀ ਵਾਰੀ ਲਾਟਰੀ ਪਾਈ, ਇਹ ਤੋਂ ਪਹਿਲਾਂ ਨਹੀਂ?
ਪਹਿਲੀ ਵਾਰ ਨਾ, ਪਹਿਲਾਂ ਕਦੇ ਨਹੀਂ, ਪਹਿਲੀ ਵਾਰ ਲਾਟਰੀ ਪਾਈ ਹੈ ਜੀ।
ਹਾਂ, ਤੇ ਫਿਰ ਵੀ ਜਿਹੜਾ ਤੁਹਾਡਾ
ਜੀ ਬਹੁਤ ਚੰਗੀ ਹੈ ਜੀ, ਪਹਿਲੀ ਵਾਰ ਹੀ ਪਾਈ ਹੈ ਜੀ, ਕਦੇ ਆਪਾਂ ਪਹਿਲਾਂ ਕਦੇ ਪਾਈ ਨਹੀਂ ਜੀ। ਪਹਿਲੀ ਵਾਰ ਲਾਟਰੀ ਪਾਈ ਸੀ, ਵਧੀਆ ਨਾਮ ਆ ਗਿਆ ਜੀ, 95,000 ਰੁਪਇਆ ਆ ਗਿਆ ਜੀ।
ਅੱਛਾ, ਖੁਸ਼ ਹੋਣ
ਬਹੁਤ ਖੁਸ਼ ਹਾਂ ਜੀ।
ਜੀ। ਹਾਂਜੀ ਕਰਨ ਜੀ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਜਿਹੜੇ ਆਪਣੇ ਨਾਲ ਜੁੜੇ ਹੋਏ ਆ ਲੰਬੇ ਟਾਈਮ ਤੋਂ। ਸੋ ਕੱਲ ਜੋ ਪ੍ਰਾਈਜ਼ਾਂ ਦੀ ਝੜੀ ਲੱਗੀ ਹੋਈ ਹੈ, ਕੱਲ ਉਹਦੇ ਵਿੱਚ ਦੋ ਪ੍ਰਾਈਜ਼ ਹੋਰ ਐਡ ਹੋ ਗਏ ਆ ਜੀ, ਜਿਹਦੇ ਵਿੱਚ 4 ਵਜੇ ਦਾ ਫਸਟ ਪ੍ਰਾਈਜ਼ ਆਇਆ ਜੀ ਆਪਣੇ ਕੋਲ 1224।
ਹਾਂਜੀ। ਅੱਛਾ,
ਇਹ ਹਫਤੇ ਦੇ ਵਿੱਚ ਦੂਸਰਾ ਫਸਟ ਪ੍ਰਾਈਜ਼ ਹੈ ਜੀ ਜੋ ਆਪਣੇ ਕੋਲੋਂ ਲੱਗ ਗਿਆ ਜਲਾਲਾਬਾਦ ਦੇ ਵਿੱਚ।
ਠੀਕ ਹੈ।
ਨਹੀਂ ਤਾਂ ਫਸਟ ਪ੍ਰਾਈਜ਼ ਦੇਖੋ, ਪ੍ਰਾਈਜ਼ ਜੋ ਵੀ ਹੋਵੇ, ਪਰ ਜੋ ਫਸਟ ਪ੍ਰਾਈਜ਼ ਲੱਗ ਜਾਂਦਾ ਉਹ ਬਹੁਤ ਵੱਡੀ ਚੀਜ਼ ਹੋ ਜਾਂਦੀ ਹੈ ਜੀ। ਹਫਤੇ ਦੇ ਵਿੱਚ ਦੋ ਵਾਰੀ ਆ ਗਿਆ ਜੀ ਆਪਣੇ ਕੋਲੋਂ। ਇਹਦੇ ਨੰਬਰ ਤੇ 50,000 ਰੁਪਇਆ ਇਹਨਾਂ ਨੂੰ ਨਿਕਲਿਆ ਜੀ। ਜੀ, ਉਹ ਉਦੋਂ ਅਸੀਂ ਇਹਨਾਂ ਨੂੰ ਕਾਲ ਕੀਤੀ ਹੈ, ਕਹਿੰਦੇ ਵੀ ਚਲੋ ਸ਼ਾਮ ਨੂੰ ਆਉਂਦੇ ਹਾਂ।
ਹਾਂਜੀ।
ਤੇ ਸ਼ਾਮ ਨੂੰ ਰਾਤ ਨੂੰ ਇਹਨਾਂ ਨੂੰ ਫੇਰ 45,000 ਦਾ ਪ੍ਰਾਈਜ਼ ਲੱਗ ਗਿਆ ਜੀ। 92409 ਨੰਬਰ ਜੀ, ਕਰਨ ਅਰਜੁਨ ਲਾਟਰੀ ਜਲਾਲਾਬਾਦ। ਇਹ ਇੱਕ ਲੰਬਾ ਇਤਿਹਾਸ ਜਲਾਲਾਬਾਦ ਦੇ ਵਿੱਚ ਹੋਇਆ ਹੈ, ਜੋ ਲਗਾਤਾਰ ਪ੍ਰਾਈਜ਼ ਤੇ ਪ੍ਰਾਈਜ਼ ਆ ਰਹੇ ਆ ਜੀ। ਲਗਾਤਾਰ 3-4 ਦਿਨਾਂ ਦੇ ਵਿੱਚ ਪ੍ਰਾਈਜ਼ ਤੇ ਪ੍ਰਾਈਜ਼ ਲੱਗ ਰਹੇ ਆ ਜੀ। ਜੀ, ਜਿਵੇਂ ਆਪਾਂ ਪਿੱਛੇ ਵੀ ਦਿਖਾਇਆ ਸੀਗਾ,
ਇਹ ਕਿਹੜੀ ਲਾਟਰੀ ਪਾਈ ਸੀ ਇਹਨਾਂ ਨੇ ਜੀ?
ਇਹਨਾਂ ਨੇ ਲਾਟਰੀ ਜਿਹੜੀ 50,000 ਰੁਪਇਆ ਨਿਕਲਿਆ ਜੀ, ਉਹ 4 ਵਜੇ ਦੀ ਲਾਟਰੀ ਹੁੰਦੀ ਹੈ ਜੀ।
ਇਹ ਕਿਹੜੀ ਸਟੇਟ ਦੀ ਹੈ?
ਇਹ ਸਿੱਕਮ ਸਟੇਟ ਹੈ ਜੀ।
ਸਿੱਕਮ ਸਟੇਟ।
ਜਿਹੜੀ ਦੂਸਰੀ ਹੈ ਉਹ ਨਾਗਾਲੈਂਡ ਸਟੇਟ ਦੀ ਡੀਅਰ ਦੀ। ਇਹ ਸਾਰੀਆਂ ਹੀ ਡੀਅਰ ਕੰਪਨੀ ਦੇ ਅੰਡਰ ਆਉਂਦੀਆਂ ਜੀ, ਸਾਰੀਆਂ ਹੀ Punjab ਸਟੇਟ ਡੀਅਰ ਲਾਟਰੀ ਹੁੰਦੀ ਹੈ ਜੀ।
ਹਾਂਜੀ।
ਜੋ ਰਾਤ ਨੂੰ ਆਇਆ ਉਹ 8 ਵਜੇ 6 ਰੁਪਏ ਵਾਲੀ ਲਾਟਰੀ ਚੋਂ ਆਇਆ ਜੀ।
ਅੱਛਾ,
ਇਹ 10 ਰੁਪਏ ਵਾਲੀ ਲਾਟਰੀ ਹੈ ਜੋ 4 ਵਜੇ ਸੀ ਜੀ।
4 ਵਜੇ।
ਉਸ ਤੋਂ ਪਹਿਲਾਂ ਆਪਾਂ ਸਾਰਿਆਂ ਨੂੰ ਦਿਖਾਏ ਸੀਗੇ ਪਿਛਲੀ ਵੀਡੀਓ ਦੇ ਵਿੱਚ ਵੀ, ਦੇਖੋ ਕਰਨ ਅਰਜੁਨ lottery Jalalabad, Karan Arjun lottery Jalalabad, Karan Arjun lottery Jalalabad.
ਕਰਨ ਅਰਜੁਨ lottery ਜਲਾਲਾਬਾਦ। ਇਹ ਪ੍ਰਾਈਜ਼ਾਂ ਦੀ ਇੱਕ ਲੰਬੀ ਲਿਸਟ ਲੱਗੀ ਪਈ ਹੈ ਜੀ ਆਪਣੇ ਕੋਲੇ, ਰੋਜ਼ ਨਵੇਂ ਤੋਂ ਨਵੇਂ ਪ੍ਰਾਈਜ਼ ਆ ਰਹੇ ਆ ਜੀ। ਆਹ ਪਿੱਛੇ ਆਪਾਂ ਦਿਖਾਇਆ ਸੀ ਜੋ ਕਰੋੜ ਆਪਣੇ ਕੋਲੋਂ ਇੱਕ ਡਿਜਿਟ ਤੋਂ ਮਿਸ ਹੋਇਆ ਸੀਗਾ। ਇਸ ਤਰ੍ਹਾਂ ਬਹੁਤ ਹੀ ਜ਼ਿਆਦਾ ਪ੍ਰਾਈਜ਼ ਆ ਰਹੇ ਆ। ਦੇਖੋ, ਕਈ ਕਸਟਮਰ ਸ਼ੋਅ ਨਹੀਂ ਕਰਦੇ, ਉਦੋਂ ਅਸੀਂ ਐਡ ਨਹੀਂ ਵੀ ਕਰਦੇ, ਕਿਉਂਕਿ ਅਸੀਂ ਦੇਖੋ ਕਿਸੇ ਦੀ ਪਰਸਨਲ ਲਾਈਫ 'ਚ ਨਹੀਂ ਇੰਟਰਫੇਅਰ ਕਰਦੇ। ਜੋ ਆਪਣੇ ਕੋਲੇ ਆਉਂਦੇ ਆ ਕਿ ਹਾਂਜੀ ਅਸੀਂ ਵੀਡੀਓ ਬਣਵਾਵਾਂਗੇ, ਅਸੀਂ ਉਹਨਾਂ ਨੂੰ ਹੀ ਖੜਾ ਕਰਦੇ ਆ ਜੀ। ਪ੍ਰਾਈਜ਼ ਬਹੁਤ ਆ ਰਹੇ ਆ ਸਾਡੇ ਕੋਲ, ਡੇਲੀ ਪ੍ਰਾਈਜ਼ ਆ ਰਹੇ ਆ ਜੀ। ਉਸ ਤੋਂ ਬਾਅਦ ਹੁਣ ਆਪਣੇ ਕੋਲੇ ਹੋਲੀ ਬੰਪਰ ਚੱਲ ਰਿਹਾ ਜੀ 2.5 ਕਰੋੜ ਦਾ, 22/3 ਦਾ ਡਰਾ ਹੈ, Punjab ਸਰਕਾਰ ਦੀ ਟਿਕਟ ਹੈ, ਇਹ ਅਵੇਲੇਬਲ ਆ। ਬਹੁਤ ਵੱਡਾ ਸਟਾਕ ਆਪਣੇ ਕੋਲੇ ਅਵੇਲੇਬਲ ਹੈ, ਤੁਸੀਂ ਸਾਡੇ ਕੋਲੇ ਆਓ। ਇੱਕ ਸਪੈਸ਼ਲ ਧੰਨਵਾਦ ਜੋ ਦੂਰੋਂ ਦੂਰੋਂ ਆ ਰਹੇ। ਕੱਲ ਆਪਣੇ ਕੋਲੇ ਜੀਰੋ ਤੋਂ ਕਸਟਮਰ ਆਏ ਸੀਗੇ ਲਾਟਰੀ ਪਾਉਣ, ਪਹਿਲਾਂ ਉਹਨਾਂ ਦਾ ਧੰਨਵਾਦ, ਅਗਰ ਵੀਡੀਓ ਦੇਖ ਰਹੇ ਆ, ਮੈਂ ਹੈ ਨਹੀਂ ਸੀਗਾ। ਸੋ ਮੁਕਤਸਰ ਤੋਂ, ਜੀਰੇ ਤੋਂ, ਫਿਰੋਜ਼ਪੁਰ ਤੋਂ, ਫਰੀਦਕੋਟ ਤੋਂ ਵੀ ਕਸਟਮਰ ਲਾਟਰੀ ਪਾਉਣ ਆ ਰਹੇ ਆ ਜੀ ਆਪਣੇ ਕੋਲ। ਇਹ ਪਿਆਰ ਹੈ ਜੀ ਲੋਕਾਂ ਦਾ ਆਪਣੇ ਨਾਲ।
ਜੀ ਬਿਲਕੁਲ। ਹਾਂਜੀ ਬਾਈ ਜੀ, ਖੁਸ਼ ਹੋ ਫਿਰ?
ਹਾਂਜੀ, ਬਹੁਤ ਖੁਸ਼ ਹਾਂ ਜੀ।
ਮਾਈਕ ਤੇ। ਖੁਸ਼ ਹੋ ਹੈਂ?
ਹਾਂਜੀ।
ਠੀਕ ਹੈ। ਇਹ ਹੁਣ ਪਹਿਲੀ ਵਾਰੀ ਤੁਸੀਂ ਪਾਈ ਤੇ ਪਹਿਲੀ ਵਾਰੀ
ਹਾਂਜੀ, ਪਹਿਲੀ ਵਾਰ ਲਾਟਰੀ ਪਾਈ ਸੀ ਮੈਂ, ਪਹਿਲਾਂ ਕਦੇ ਨਹੀਂ ਪਾਈ ਜੀ, ਪਹਿਲੀ ਵਾਰੀ ਲਾਟਰੀ ਪਾਈ ਹੈ ਜੀ।
ਕੀ ਦਿਮਾਗ 'ਚ ਆਇਆ ਕਿ ਵੀਡੀਓ ਵੇਖਦੇ ਰਹਿੰਦੇ?
ਨਾ, ਬਸ ਵੀਡੀਓ ਦੇਖਦੇ ਹੁੰਦੇ ਆ ਜੀ, ਤਾਂ ਕਰਕੇ ਮੈਂ ਕਿਹਾ ਚੱਲ ਆਪਾਂ ਹੀ ਪਾ ਲੈਂਦੇ ਹਾਂ ਲਾਟਰੀ। ਮੈਂ ਕਿਹਾ 500 ਦੀਆਂ ਮੈਂ ਵੀ ਲਾਟਰੀਆਂ ਪਾ ਲਈਆਂ ਜੀ।
ਅੱਛਾ, 500 ਦੀ ਪਾ ਲਈ।
ਹਾਂਜੀ।
ਠੀਕ ਹੈ। ਕੰਮ ਕੀ ਕਰਦੇ ਬਾਈ?
ਮੈਂ ਜੀ ਉਹਦਾ ਇਲੈਕਟ੍ਰੀਸ਼ਨ ਦਾ ਕੰਮ ਹੈ ਜੀ, ਕੂਲਰਾਂ ਦਾ।
ਅੱਛਾ, ਇਲੈਕਟ੍ਰੀਸ਼ੀਅਨ ਦਾ ਕੰਮ, ਡਬਲ ਹੀ।
ਹਾਂਜੀ। ਹਾਂਜੀ, ਡਬਲ।
ਠੀਕ ਹੈ। ਕੀ ਨਾਮ ਹੈ ਤੁਹਾਡਾ?
ਮੈਂ ਨਾ ਰੋਹਿਤ ਕੁਮਾਰ ਜੀ।
ਰੋਹਿਤ।
ਹਾਂਜੀ।
ਠੀਕ ਹੈ, thank you.